ਇਹ 3 ਸਾਲ ਪਹਿਲਾਂ ਗਿਆ ਸੀਗਾ 3 ਸਾਲ ਪਹਿਲਾਂ ਗਿਆ ਸੀਗਾ ਤੇ ਕਰੀਬ ਸਾਲ ਪਹਿਲਾਂ ਨੇ ਲਾਇਸੈਂਸ ਲਿਆ ਸੀਗਾ ਤੇ ਹੁਣ ਟਰੱਕ ਚਲਾਉਂਦਾ ਸੀਗਾ ਟਰੱਕ ਚਲਾਉਂਦਾ ਸੀਗਾ ਤੇ ਜਿਹਦੇ ਵਿੱਚ ਕੱਲ ਹਾਦਸਾ ਹੋਇਆ ਥੇ ਟਰੱਕ ਦੇ ਤੇ ਸਾਡੇ ਭੂਆ ਜੀ ਦਾ ਬੇਟਾ ਵੀ ਉੱਥੇ ਅਮਰੀਕਾ ਹੀ ਆ ਤੇ ਉਸ ਨੇ ਸਾਨੂੰ ਇਨਫੋਰਮ ਕੀਤਾ ਵੀ ਇਦਾਂ ਕਰਕੇ ਫਿਰ ਮੈਨੂੰ ਹਸਪੀਟਲ ਤੋਂ ਫੋਨ ਆਇਆ ਵੀ ਉਹਦੀ ਕੰਡੀਸ਼ਨ ਬਹੁਤ ਕ੍ਰਿਟੀਕਲ ਹੈ ਤੇ ਉਹਦੀ ਤੇ ਹਾਦਸੇ ਵਿੱਚ ਕੁਝ ਹੋ ਗਿਆ ਹੈ ਤੇ ਉਹਦੇ ਨਾਲ ਉਹਦੇ ਹਾਲਤ ਬੋਲ ਤਾਂ ਗੰਭੀਰ ਹੋ ਗਈ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਆਪਣੇ ਵੱਲ ਪੈਰਵਾਹੀ ਕੀਤੀ ਆ ਪਹੁੰਚ ਕੀਤੀ ਆ ਕਿਉਂਕਿ ਉਹ ਹੈਰੀਜ਼ੋਨਾ ਦੇ ਵਿੱਚ ਹੁੰਦਾ ਹੈ ਹਾਦਸਾ ਤੇ ਉਹ ਆਪ ਕੈਲੀਫੋਰਨੀਆ ਰਹਿੰਦੇ ਨੇ ਤੇ ਫਿਰ ਉਹ ਗਏ ਆ ਉੱਥੇ ਲਾਸਵੇਗਸ ਗਏ ਆ ਉਹਦੇ ਕੋਲ ਹਸਪੀਟਲ ਜਿੱਦਾਂ ਪਹੁੰਚੇ ਆ ਉੱਥੇ ਤੇ ਉੱਥੇ 1-2 ਘੰਟੇ ਬਾਅਦ ਉਹਨਾਂ ਨੇ ਉੱਥੇ ਦੇਖਿਆ ਵੀ ਵੈਂਟੀਲੇਟਰ ਤੇ ਸੀਗਾ ਉਸ ਦੀ ਉੱਥੇ ਮੌਤ ਹੋ ਜਾਂਦੀ ਹੈ ਸਵਾਸ ਪੂਰੀ ਹੋ ਜਾਂਦੀ ਹੈ ਅਪੀਲ ਦੇ ਇਹੋ ਹੀ ਹੈ ਵੀ ਜੇ ਦੇ ਉੱਥੇ ਫਿਊਨਰਲ ਦੇ ਇਹਨਾਂ ਦੇ ਪਰਿਵਾਰ ਜਾ ਸਕਦਾ ਹੈ ਤੇ ਜੇ ਕੋਈ ਕਿਸੇ ਤਰੀਕੇ ਨਾਲ ਤੇ ਜਰੂਰ ਇਹਨਾਂ ਦੇ ਪਰਿਵਾਰ ਨੂੰ ਉੱਥੇ ਪਹੁੰਚ ਕੀਤੀ ਜਾਵੇ ਉਹਨਾਂ ਦੇ ਉਹਦੇ ਫਿਨਰਲ ਤੇ ਕਿਉਂਕਿ ਜੇ ਅਸੀਂ ਸੋਚੀਏ ਵੀ ਉਹਦੀ ਬਾਡੀ ਨੂੰ ਇੱਥੇ ਮੰਗਵਾ ਲਈਏ ਸਾਡੀ ਕਿਤੇ ਇੰਨੀ ਪਹੁੰਚ ਨਹੀਂ ਹੈਗੀ ਵੀ ਇਹਨਾਂ ਖਰਚਾ ਅਸੀਂ ਭਰ ਸਕੀਏ ਵੀ ਜਿਹੜਾ ਬਾਡੀ ਤਾਂ ਇੱਥੇ ਮੰਗਵਾ ਲਈਏ ਤੇ ਜੇ ਪਰਿਵਾਰ ਦਾ ਉੱਥੇ ਜਾਂਦਾ ਹੈ ਉੱਥੇ ਤੇ ਉਹਦੇ ਵਿੱਚ ਜੇ ਕੋਈ ਸਾਡੀ ਸਰਕਾਰ ਵੱਲੋਂ ਮਦਦ ਹੁੰਦੀ ਹੈ ਜਾਂ

ਉਹ ਫੀਸਿਵਲ ਗੱਲ ਗੱਲ ਹੁੰਦੀ ਨਹੀਂ ਕੋਈ ਕੀ ਕਹਿੰਦੇ ਖੀਲਿਵਲ ਗੱਲ ਹੁੰਦੀ ਕੀ ਜੰਮਾ ਇਹ ਹੋਈ ਉਹ ਖਾਈ ਜਾਂਦਾ ਗੱਲਬਾਤ ਹੋਈ ਬੱਚਿਆਂ ਨਾਲ ਹੋਈ ਇਹਦੇ ਨਾਲ ਹੋਈ ਰੈਂਟ ਤੇ ਮੇਰੇ ਨਾਲ ਹੁੰਦੀ ਆ 7 ਵਜੇ ਦਾ ਫੋਨ ਆਉਂਦਾ ਵਾ ਨਹੀਂ ਸਾਰੇ ਗੱਲਾਂ ਕਰਦੇ ਅੰਦਰ ਬਹਿ ਕੇ ਮੰਜੇ ਤੇ 9 ਵਜੇ ਦਾ ਕਰ ਗੱਲਾਂ ਕਰਦਾ ਵਾ ਗੱਡੀ ਚ ਲਾਉਣ ਡਿਆ ਹੁੰਦਾ ਵਖਾਲਣ ਡਿਆ ਹੁੰਦਾ ਮਾਤਾ ਆਵੇ ਇੱਥੇ ਦੀ ਮੈਂ ਲੰਘ ਕੇ ਗਿਆ ਆ ਆਵੇ ਤੁੰਦ ਕਿੰਨੀ ਆਵੇ ਸੜਕਾਂ ਵੇਖ ਇਦਰ ਦਾ ਵੇਖ ਕੋਠੀਆਂ ਵੇਖ ਇਦਾਂ ਹੁੰਦੀਆਂ ਐ ਇਦਾਂ ਹੁੰਦੀਆਂ ਐ ਇਹੋ ਜੀਆਂ ਗੱਲਾਂ ਸੁਣਾਈ ਜਾਂਦਾ ਵਾ ਮੜ ਕੇ ਰੋਟੀ ਰਾਟੀ ਖਾ ਲਈ ਮੈਂ ਖਾ ਲਈ ਮੈਂ ਤੁ ਖਾ ਲਈ ਯਹੀ ਯਹੀ ਖਾ ਲਈਆ ਕਿੰਨਾ ਟਾਈਮ ਹੋ ਗਿਆ ਮੈਂ ਸਾਡੇ 9:30 ਹੋ ਗਏ ਆ ਚੰਗਾ ਫਿਰ ਐ ਹੁਣ ਤੁਸੀਂ ਸੌਂ ਜੋ ਬੱਚਿਆਂ ਦਾ ਖਿਆਲ ਰੱਖਿਓ ਜਿਹੜੀ ਵੀ ਤੁਹਾਨੂੰ ਗੱਲ ਦੀ ਲੋੜ ਹੁੰਦੀ ਐ ਮੈਨੂੰ ਫੋਨ ਕਰਿਆ ਕਰੋ ਮੈਨੂੰ ਫੋਨ ਕਰਿਆ ਕਰੋ ਤੁਸੀਂ بڑے ਸੁਪਨੇ ਸੁਜਾਏ بڑے ਸੁਪਨੇ ਸੁਜਾਏ ਮੇਰਾ ਨਾਮ ਹਰਵਿੰਦਰ ਕੌਰ ਹੈ ਮੇਰੇ ਪਤੀ ਦਾ ਨਾਮ ਗੁਰਵਿੰਦਰ ਸਿੰਘ ਜਨਮ ਦੀ ਉਮਰ तकरीबन 31 ਸਾਲ ਹੈ ਤੇ ਅੱਜ ਤੋਂ 3.5 ਸਾਲ ਪਹਿਲਾਂ ਅਮਰੀਕਾ ਗਏ ਨੇ ਡੰਕੀ ਲਾ ਕੇ ਅਸੀਂ ਕਰਜ਼ਾ ਚੁੱਕ ਕੇ ਭੇਜਿਆ ਸੀ ਉਹਨਾਂ ਨੂੰ ਅਜੇ ਤਿੰਨ 3.5 ਸਾਲਾਂ ਵਿੱਚ ਅਜੇ ਉਹਨਾਂ ਨੇ ਆਪਣਾ ਹੀ ਕਰਜ਼ਾ ਗੁਰਜਾਈ ਰਿਕਵਰ ਕੀਤਾ ਸੀਗਾ ਅਜੇ ਤੱਕ ਤਾਂ ਹੁਣ ਗਾਂ ਸੋਚਿਆ ਸੀ ਬੜਾ ਕੁਝ ਉਹਨਾਂ ਨੇ ਜੋ ਵੀ ਚੇਹ ਰਹਿ ਗਿਆ ਏ ਹੁਣ ਸਾਡੀ ਅਪੀਲ ਇਹੀ ਆ ਕਿ ਉਹਨਾਂ ਦੀ ਉੱਥੇ ਡਰਾਈਵਿੰਗ ਕਰਦੇ ਦੌਰਾਨ ਜੋ ਵੀ ਮੌਤ ਹੋ ਗਈ ਏ ਕਿ ਅਸੀਂ ਇੱਥੇ ਉਹਨਾਂ ਦੀ ਬੋਡੀ ਲਿਆਉਣਾ ਫੌੜ ਨਹੀਂ ਕਰ ਸਕਦੇ ਕਿਉਂਕਿ ਉਹ ਸਾਰੇ ਹਾਨੂੰ ਕਹਿ ਰਹੇ ਕਿ ਖਰਚਾ ਬਹੁਤ ਖਰਚਾ ਬਹੁਤ ਹੈ ਹੀ ਫੌੜ ਨਹੀਂ ਕਰ ਸਕਦੇ ਸਾਡੇ ਸਿਰ ਤੇ ਡੈਡੀ ਵੀ ਨਹੀਂ ਹੱਡੇ ਹੈਗੇ ਉਹ ਵੀ ਗਵਰਨਮੈਂਟ ਜੌਬ ਕਰਦੇ ਸੀ ਪਰ ਉਹ ਵੀ ਚਲ ਬਸੇ ਨੇ ਤਾਂ ਹੀ ਦੋਵੇਂ ਆ ਮੈਂ ਔਰ ਮੰਮੀ ਆ ਸਾਡੇ ਛੋਟੇ-ਛੋਟੇ ਬੱਚੇ ਆ ਨੂੰ ਇਹੀ ਅਪੀਲ ਆ ਅਮਰੀਕਨ ਅਥਾਰਟੀ ਦੇ ਲੋਕੀ ਜੀ ਵੱਲੋਂ ਵੀ ਕਿ ਤੁਸੀਂ ਆਪਣਾ ਜੇ ਹਾਂ ਜੇ ਜਾ ਸਕਦੇ ਹੋ ਚਾਹੁੰਦੇ ਹੋ ਕਿ ਅਸੀਂ ਆਪਣੇ ਘਰ ਵਾਲੇ ਨੂੰ ਆਖਰੀ ਵਾਰ ਦੇਖ ਸਕੀਏ ਮੰਮੀ ਆਪਣੇ ਪੁੱਤ ਨੂੰ ਆਖਰੀ ਵਾਰ ਦੇਖ ਸਕੇ ਬੱਚੇ ਵੇਖ ਸਕਣ ਤਾਂ ਪਲੀਜ਼ ਸਾਨੂੰ ਉੱਥੇ ਮਿਲਾ ਲਿਆ ਜਾਏ ਕਿਉਂਕਿ ਇਹ ਹੀ ਖੋਦੇ ਜਾ ਕੇ ਉਹਨਾਂ ਦਾ ਸਾਰਾ ਕੁਝ ਕਰਨਾ ਚਾਹੁੰਦੇ ਆ ਅਸੀਂ ਆਖਰੀ ਵਾਰ ਵੇਖਣਾ ਚਾਹੁੰਦੇ ਆ ਅਸੀਂ ਤੇਨ ਦਾ ਸਾਲ ਵਿੱਚ ਕਦੀ ਇਹਨਾਂ ਨੂੰ ਮਿਲੇ ਪਰ ਬਲਕ ਹੋ ਜਾਂਦਾ ਛੋਟੇ ਬੱਚੇ ਆ ਉਮਰ ਲੰਬੀ ਹੈ ਹਾਂਜੀ ਅਸੀਂ ਤੇਨਾ ਸਮਾਂ ਸਾਰਾ ਨਹੀਂ ਜੁਮਾਈ ਦਾ ਸਾਧ ਜੀ ਹਾਂਜੀ ਸਾਡੇ ਦੋਵੇਂ ਘਰ ਦੇ ਬੰਦੇ ਜਿਹੜੇ ਹੀ ਕੋਲੋਂ ਸਾਡੇ ਘਰ ਦੇ ਥੰਮ ਹੀ ਗਏ ਤਹੇ ਕੋ ਨਹੀਂ ਵੈਸੇ ਵੀ ਪਰ ਉਹ ਰੋਗੇ ਨਹੀਂ ਰਹੇ ਅਹੀਂ ਕਾਹੇ ਜੋਕ ਕੇ ਨਹੀਂ ਰਹੇ